ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ। ਸਾਧ ਸੰਗਤ ਜੀ, 24 ਅਵਤਾਰਾਂ ਦੇ ਵਿੱਚ ਜੋ ਅੰਤਲੇ ਅਵਤਾਰ ਹਨ, ਜੋ ਕਲਯੁਗ ਦੇ ਅਖੀਰ ਦੇ ਵਿੱਚ ਅਵਤਾਰ ਧਾਰਨ ਵਾਲੇ ਹਨ, ਅਖੀਰਲੇ ਜੰਗ ਦੇ ਵਿੱਚ ਲੜਨਗੇ। ਆਓ ਦੇਖਦੇ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਪ੍ਰਣ ਪੂਰਨ ਹੈ, ਪ੍ਰਣ ਨੂੰ ਪੂਰਾ ਕਰਨ ਵਾਲੇ ਹਨ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹਨ, ਉਹਨਾਂ ਨੇ ਜੋ ਕੀਤਾ ਹੋਇਆ ਪ੍ਰਣ ਹੈ, ਕੀਤਾ ਹੋਇਆ ਵਾਅਦਾ ਹੈ, ਜਾਂ ਕਹੀਏ ਕਿ ਮਨ ਦੇ ਵਿੱਚ ਜੋ ਧਾਰਿਆ ਹੈ ਉਸ ਨੂੰ ਪੂਰਾ ਕਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਚੂਰਨ ਹੈ। ਚੂਰਨ ਤੋਂ ਭਾਵ ਸਾਧ ਸੰਗਤ ਕਹੀਏ ਕਿ ਚੂਰ ਚੂਰ ਕਰਨ ਵਾਲੇ ਹਨ। ਅਤੇ ਜੋ ਵੈਰੀ ਹਨ ਸਾਧ ਸੰਗਤ ਜੀ, ਜੋ ਜੰਗੇ ਮੈਦਾਨ ਦੇ ਵਿੱਚ ਮੁਕਾਬਲਾ ਕਰਨ ਵਾਲੇ ਵੈਰੀ ਹਨ, ਉਹਨਾਂ ਨੂੰ ਚੂਰ ਚੂਰ ਕਰ ਦੇਣ ਵਾਲੇ ਇਹੋ ਜਿਹੇ ਬਲਵਾਨ ਯੋਧੇ ਸੂਰਮੇ, ਬਲੀ ਸੂਰਮੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸਰ ਬਰਖਨ ਹੈ। ਬਰਖਣ ਤੋਂ ਭਾਵ ਸਾਧ ਸੰਗਤ ਜੀ ਕਹੀਏ ਕਿ ਬਾਣਾਂ ਦੀ ਵਰਖਾ ਕਰਨ ਵਾਲੇ ਹਨ, ਤੀਰਾਂ ਦਾ ਮੀਂਹ ਵਰਾਉਣ ਵਾਲੇ ਹਨ। ਇਸ ਤਰ੍ਹਾਂ ਦੇ ਜੋ ਯੋਧੇ ਸੂਰਮੇ ਹਨ, ਮਿੰਟਾਂ ਸਕਿੰਟਾਂ ਦੇ ਵਿੱਚ ਕਈ ਤੀਰ ਛੱਡ ਦਿੰਦੇ ਹਨ। ਇੰਨੀ ਰਫ਼ਤਾਰ ਉਹਨਾਂ ਯੋਧੇ ਸੂਰਮਿਆਂ ਵਿੱਚ ਹੈ ਕਿ ਅੱਖ ਝਮਕਦੇ ਹੀ ਉਹ ਤੀਰ ਛੱਡ ਦਿੰਦੇ ਹਨ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਧਨ ਕਰਖਨ ਹੈ। ਧਨ ਤੋਂ ਭਾਵ ਕਹੀਏ ਸਾਧ ਸੰਗਤ ਜੀ ਧਨੁਸ਼ ਨੂੰ ਖਿੱਚਣ ਵਾਲੇ ਹਨ, ਧਨੁਸ਼ ਨੂੰ ਖਿੱਚ ਕੇ ਤੀਰ ਛੱਡਣ ਵਾਲੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਤੀय ਮੋਹਨ ਹੈ। ਤੀय ਤੋਂ ਭਾਵ ਸਾਧ ਸੰਗਤ ਜੀ ਕਹੀਏ ਇਸਤਰੀ, ਇਸਤਰੀਆਂ ਨੂੰ ਮੋਹਣ ਕਰਨ ਵਾਲੇ ਹਨ, ਮੋਹਿਤ ਕਰਨ ਵਾਲੇ ਹਨ। ਕਹਿਣ ਤੋਂ ਭਾਵ ਇਹ ਹੈ ਕਿ ਇਸ ਤਰ੍ਹਾਂ ਦੇ ਜੋ ਯੋਧੇ ਸੂਰਮੇ ਹਨ, ਇਸ ਤਰ੍ਹਾਂ ਦੇ ਉਹਨਾਂ ਦੇ ਜੌਹਰ ਦੇਖ ਕੇ ਜੋ ਇਸਤਰੀਆਂ ਹਨ ਉਹਨਾਂ ਵੱਲ ਆਕਰਸ਼ਿਤ ਹੋ ਰਹੀਆਂ ਹਨ। ਹਾਲਾਂਕਿ ਉਹ ਜੋ ਬਲੀ ਯੋਧੇ ਸੂਰਮੇ ਹਨ, ਉਹਨਾਂ ਦਾ ਸਿਰਫ ਤੇ ਸਿਰਫ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚ ਹੀ ਧਿਆਨ ਹੈ, ਇਸਤਰੀਆਂ ਵੱਲ ਧਿਆਨ ਨਹੀਂ ਹੈ। ਪਰ ਜੋ ਇਸਤਰੀਆਂ ਹਨ ਉਹ ਉਹਨਾਂ ਨੂੰ ਦੇਖ ਕੇ ਆਕਰਸ਼ਿਤ ਹੋ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ਬ ਸੋਹਨ ਹੈ, ਸੁੰਦਰ ਛਵੀ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਨ ਭਾਵਨ ਹੈ, ਮਨ ਨੂੰ ਚੰਗੇ ਲੱਗਣ ਵਾਲੇ ਹਨ। ਜਿਵੇਂ ਸਾਧ ਸੰਗਤ ਜੀ ਸਾਨੂੰ ਕੋਈ ਚੀਜ਼ ਦੇਖ ਕੇ ਆਨੰਦ ਆਉਂਦਾ ਹੈ, ਸਾਡੇ ਮਨ ਨੂੰ ਚੰਗੀ ਲੱਗਦੀ ਹੈ, ਅਸੀਂ ਹੁਣ ਕਿਸੇ ਵੀ ਚੀਜ਼ ਨੂੰ ਦੇਖ ਕੇ ਸਾਰੀ ਦੁਨੀਆ ਨੂੰ ਕੁਝ ਸੈਕਿੰਡ ਦੇ ਲਈ ਜਾਂ ਕੁਝ ਸਮੇਂ ਦੇ ਲਈ ਭੁੱਲ ਜਾਂਦੇ ਹਾਂ। ਉਹ ਯੋਧੇ ਸੂਰਮਿਆਂ ਦੀ ਇਹੋ ਜਿਹੀ ਸੂਰਵੀਰਤਾ ਨੂੰ ਦੇਖ ਕੇ ਜੋ ਵੀ ਉਹਨਾਂ ਨੂੰ ਦੇਖਦਾ ਹੈ ਉਹ ਬਾਕੀ ਸਭ ਕੁਝ ਭੁੱਲ ਜਾਂਦਾ ਹੈ। ਇਸ ਤਰ੍ਹਾਂ ਦੇ ਉਹ ਮਨ ਨੂੰ ਚੰਗੇ ਲੱਗਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਘਨ ਸਾਵਨ ਹੈ, ਸਾਵਣ ਦੇ ਬੱਦਲਾਂ ਵਾਂਗ ਹਨ।
ਸਾਧ ਸੰਗਤ ਜੀ, ਘਨ ਸਾਵਨ ਤੋਂ ਭਾਵ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਜਿਵੇਂ ਬੱਦਲ ਆਉਂਦੇ ਹਨ। ਆਹ ਵਾਲੇ ਸਾਲ 2025 ਦੇ ਵਿੱਚ ਤਾਂ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਬਾਰਿਸ਼ ਹੋਈ ਹੈ ਪੰਜਾਬ ਦੇ ਵਿੱਚ। ਆਪ ਸਭ ਭਲੀ ਭਾਤੀ ਜਾਣਦੇ ਹੋ ਕਿ ਕਿਵੇਂ ਸਾਉਣ ਦੇ ਮਹੀਨੇ ਤੋਂ ਬਿਨਾਂ ਵੀ ਜੋ ਬੱਦਲ ਗੱਜਦੇ ਰਹੇ ਹਨ, ਵਰਸਦੇ ਰਹੇ ਹਨ। ਇਹ ਜੋ ਰੁੱਤਾਂ ਹਨ ਸਾਧ ਸੰਗਤ ਜੀ, ਇਹਨਾਂ ਦੇ ਵਿੱਚ ਡਿਸਟਰਬੈਂਸ ਹੋਈ ਹੈ। ਕਦੀ ਪਤਝੜ ਦੀ ਰੁੱਤ, ਸਾਰੀਆਂ ਰੁੱਤਾਂ ਸਮੇਂ ਸਿਰ ਆਉਂਦੀਆਂ ਸੀ, ਪਰ ਜਦੋਂ ਦੀ ਕੁਦਰਤ ਦੇ ਨਾਲ ਖਿਲਵਾੜ ਕਰਨ ਲੱਗ ਗਿਆ ਮਨੁੱਖ ਸਾਧ ਸੰਗਤ ਜੀ, ਤਾਂ ਉਸ ਦੇ ਨਤੀਜੇ ਭੁਗਤਣੇ ਪੈ ਰਹੇ ਹਨ। ਤੇ ਜੋ ਯੋਧੇ ਸੂਰਮੇ ਹਨ, ਬੱਦਲ ਦੀਆਂ ਘਟਾਵਾਂ ਵਾਂਗ ਗੱਜ ਰਹੇ ਹਨ, ਗੱਜ ਰਹੇ ਹਨ, ਜੰਗੇ ਮੈਦਾਨ ਦੇ ਵਿੱਚ ਸੋਹਣੇ ਲੱਗ ਰਹੇ ਹਨ। ਅੱਗੇ ਮਹਾਰਾਜ ਕੇ ਭਵ ਭੂਖਨ ਹੈ। ਭੂਖਣ ਕਹੇ ਸਾਧ ਸੰਗਤ ਜੀ ਭੂਸ਼ਣ, ਸੰਸਾਰ ਦੇ ਭੂਸ਼ਣ ਹਨ। ਭੂਸ਼ਣ ਤੋਂ ਅਰਥ ਹੁੰਦੇ ਹਨ ਕਿ ਜਿਵੇਂ ਕਿ ਸਾਧ ਸੰਗਤ ਜੀ ਕੋਈ ਜੇਵਰ ਹੋਵੇ, ਕੋਈ ਗਹਿਣਾ ਹੋਵੇ ਜਿਹੜਾ ਕਿ ਸ਼ਿੰਗਾਰ ਕਰਦਾ ਹੈ। ਜਿਵੇਂ ਸਾਧ ਸੰਗਤ ਜੀ ਇਸਤਰੀਆਂ ਗਹਿਣੇ ਪਾ ਕੇ ਸ਼ਿੰਗਾਰ ਕਰਦੀਆਂ ਹਨ, ਤਾਂ ਗਹਿਣਾ ਉਹ ਇੱਕ ਸਜਾਵਟ ਹੈ, ਇੱਕ ਸੁੰਦਰਤਾ ਦਾ ਪ੍ਰਤੀਕ ਹੈ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ, ਉਹ ਇਸ ਸੰਸਾਰ ਦੇ ਗਹਿਣੇ ਹਨ। ਸੰਸਾਰ ਨੂੰ ਸਾਧ ਸੰਗਤ ਜੀ ਸਜਾਵਟ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ ਉਹਨਾਂ ਸੂਰਮਿਆਂ ਨੂੰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਿਤ ਭੂਖਨ ਹੈ, ਦਾਸਾਂ ਨੂੰ ਪਾਲਣ ਵਾਲੇ ਹਨ। ਸਾਧ ਸੰਗਤ ਜੀ ਦਾਸਾਂ ਨੂੰ ਪਾਲਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਸ ਆਨਨ ਹੈ, ਚੰਦਰਮਾ ਵਰਗੇ ਮੁਖ ਵਾਲੇ ਹਨ। ਸਾਧ ਸੰਗਤ ਜੀ ਉਹ ਜੋ ਯੋਧੇ ਸੂਰਮੇ ਹਨ, ਉਹ ਚੰਦਰਮਾ ਦੇ ਮੁਖ ਵਰਗੇ ਹਨ। ਇਸ ਤਰ੍ਹਾਂ ਉਹਨਾਂ ਦੀ ਲੋਅ ਅਤੇ ਲਸ਼ਕੋਰ ਹੈ। ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਸਮ ਭਾਨਨ ਹੈ, ਅਤੇ ਸੂਰਜ ਦੇ ਸਮਾਨ ਹਨ, ਸੂਰਜ ਵਰਗੇ ਤੇਜ ਹਨ। ਜਿਵੇਂ ਸਾਧ ਸੰਗਤ ਜੀ ਸੂਰਜ ਦਾ ਤੇਜ ਪ੍ਰਤਾਪ ਹੈ ਜੋ ਸਾਰੇ ਸੰਸਾਰ ਨੂੰ ਰੋਸ਼ਨ ਕਰਦਾ ਹੈ, ਇਸ ਤਰ੍ਹਾਂ ਉਹ ਯੋਧੇ ਸੂਰਮੇ ਸੂਰਜ ਦੇ ਤੇਜ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਘਾਵਨ ਹੈ, ਵੈਰੀਆਂ ਨੂੰ ਮਾਰਨ ਵਾਲੇ ਹਨ। ਘਾਵਨ ਤੋਂ ਭਾਵ ਹੈ ਸਾਧ ਸੰਗਤ ਜੀ ਘਾਹ ਕਰਨਾ, ਫੱਟ ਦੇਣਾ, ਮਾਰ ਦੇਣਾ, ਵੈਰੀਆਂ ਨੂੰ ਮਾਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਖ ਦਾਵਨ ਹੈ। ਸਾਧ ਸੰਗਤ ਜੀ ਜੋ ਯੋਧੇ ਸੂਰਮੇ ਹਨ, ਸੁੱਖ ਦੇਣ ਵਾਲੇ ਹਨ। ਜਿਵੇਂ ਸਾਧ ਸੰਗਤ ਜੀ ਗਰੀਬਾਂ ਮਜਲੂਮਾਂ ਦੀ ਰੱਖਿਆ ਕਰਕੇ ਉਹ ਪਾਪਾਂ ਨੂੰ ਖਤਮ ਕਰ ਰਹੇ ਹਨ, ਇਸ ਤਰ੍ਹਾਂ ਪ੍ਰਜਾ ਨੂੰ ਸੁੱਖ ਦੇ ਰਹੇ ਹਨ, ਸੁੱਖ ਦੇਣ ਵਾਲੇ ਹਨ। ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਇਨਸਾਫ ਦਿਵਾ ਰਹੇ ਹਨ। ਪੂਰੀ ਜ਼ਿੰਮੇਵਾਰੀ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਮੋਢਿਆਂ ਦੇ ਉੱਪਰ ਚੁੱਕੀ ਹੋਈ ਹੈ, ਪ੍ਰਜਾ ਨੂੰ ਸੁੱਖ ਦੇ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੰਨ ਘੋਰਨ ਹੈ, ਬੱਦਲ ਵਾਂਗ ਗੱਜਣ ਵਾਲੇ ਹਨ। ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਬੱਦਲ ਗੱਜਦੇ ਹਨ, ਇਸ ਤਰ੍ਹਾਂ ਯੋਧੇ ਸੂਰਮੇ ਉਹਨਾਂ ਦੀ ਸਾਧ ਸੰਗਤ ਜੀ ਗਰਜ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸਮ ਮੋਰਨ ਹੈ, ਅਤੇ ਮੋਰਾਂ ਦੇ ਵਾਂਗ ਬੱਦਲ ਦੀ ਗਰਜ ਸੁਣ ਕੇ ਪ੍ਰਸੰਨ ਹੋਣ ਵਾਲੇ ਹਨ। ਜਿਵੇਂ ਸਾਧ ਸੰਗਤ ਜੀ ਮੋਰ ਪ੍ਰਸੰਨ ਹੁੰਦੇ ਹਨ ਬੱਦਲਾਂ ਦੀ ਗੱਜ ਸੁਣ ਕੇ, ਇਸ ਤਰ੍ਹਾਂ ਯੋਧੇ ਸੂਰਮੇ ਪ੍ਰਸੰਨ ਹੋ ਰਹੇ ਹਨ ਲੜਾਈ ਦੇ ਵਿੱਚ ਆ ਕੇ ਜੰਗੇ ਮੈਦਾਨ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗਤੇਸ਼ਵਰ ਹੈ। ਜਗਤੇਸ਼ਵਰ ਤੋਂ ਭਾਵ ਹੈ ਸਾਧ ਸੰਗਤ ਜੀ ਜੋ ਜਗਤ ਦੇ ਈਸ਼ਵਰ ਅਤੇ ਜਗਤ ਦੇ ਸੁਆਮੀ ਹਨ, ਕਿਉਂਕਿ ਜਗਤ ਦੀ ਸਾਧ ਸੰਗਤ ਜੀ ਉਹ ਰੱਖਿਆ ਕਰ ਰਹੇ ਹਨ, ਦੁਸ਼ਮਣਾਂ ਦਾ ਨਾਸ਼ ਕਰ ਰਹੇ ਹਨ, ਪਾਪਾਂ ਦਾ ਨਾਸ਼ ਕਰ ਰਹੇ ਹਨ। ਜਿਵੇਂ ਸਾਧ ਸੰਗਤ ਜੀ ਪਰਮਾਤਮਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰੀਏ ਤਾਂ ਜਗਤੇਸ਼ਵਰ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਬਾਣੀ ਪੜ੍ਹਦੇ ਹਾਂ, ਜਾਪ ਸਾਹਿਬ ਦੇ ਵਿੱਚ ਵੀ ਆਉਂਦਾ ਹੈ ਕਿ ਜਗਤੇਸ਼ਵਰ ਹੈ, ਪਰਮੇਸ਼ਵਰ ਹੈ। ਇਸ ਤਰ੍ਹਾਂ ਯੋਧੇ ਸੂਰਮੇ ਵੀ ਇਸ ਜਗਤ ਦੇ ਈਸ਼ਵਰ ਸੁਆਮੀ ਹਨ, ਕਿਉਂਕਿ ਇਹ ਜਗਤ ਦੀ ਪਾਪਾਂ ਤੋਂ ਰੱਖਿਆ ਕਰਨ ਦੇ ਲਈ ਆਏ ਹਨ, ਕਲਕੀ ਅਵਤਾਰ ਜੀਆਂ ਦਾ ਸਾਥ ਦੇ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰੁਣਾਕਰ ਹੈ, ਕਰੁਣਾ ਦੀ ਖਾਨ ਹੈ। ਕਰੁਣਾ ਤੋਂ ਭਾਵ ਹੈ ਦਇਆ, ਕਰੁਣਾ, ਦਇਆ ਕਰਨੀ, ਤਰਸ ਕਰਨਾ, ਦਇਆ ਕਰਕੇ ਤਰਸ ਕਰਕੇ ਗਰੀਬਾਂ ਮਜਲੂਮਾਂ ਤੇ। ਉਹਨਾਂ ਦੇ ਸਾਧ ਸੰਗਤ ਜੀ ਦੁੱਖ ਹਰਨ ਦੇ ਵਾਸਤੇ ਜਗਤ ਦੇ ਉੱਪਰ ਇਹ ਜੋ ਜੰਗ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਇਹ ਭਵ ਭੂਖਣ ਹੈ, ਸੰਸਾਰ ਦੇ ਭੂਸ਼ਣ ਹਨ, ਗਹਿਣੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਦੂਖਨ ਹੈ, ਵੈਰੀ ਨੂੰ ਦੁੱਖ ਦੇਣ ਵਾਲੇ ਹਨ। ਸਾਧ ਸੰਗਤ ਜੀ ਸੰਸਾਰ ਦੇ ਗਹਿਣੇ ਹਨ ਅਤੇ ਜੋ ਵੈਰੀ ਹਨ ਉਹਨਾਂ ਵਾਸਤੇ ਕਾਲ ਬਣ ਕੇ ਆਏ ਹਨ, ਉਹਨਾਂ ਨੂੰ ਖਤਮ ਕਰਨ ਵਾਸਤੇ ਆਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸਭ ਸ਼ੋਭਿਤ ਹੈ, ਉਹਨਾਂ ਦੀ ਛਵੀ ਸ਼ੋਭਦੀ ਹੈ, ਉਹਨਾਂ ਦੀ ਛਵੀ, ਉਹਨਾਂ ਦਾ ਜੋ ਵਿਹਾਰ ਵਿਵਹਾਰ ਹੈ, ਉਹਨਾਂ ਦੇ ਜੋ ਚਾਲ ਚੱਲਣ ਹਨ ਸਾਧ ਸੰਗਤ ਜੀ, ਉਹ ਸ਼ੋਭਾ ਪ੍ਰਾਪਤ ਕਰ ਰਹੇ ਹਨ ਜੋ ਵੀ ਉਹ ਕਾਰਜ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤ੍ਰਿਯ ਲੋਭਿਤ ਹੈ, ਇਸਤਰੀਆਂ ਮੋਹਿਤ ਹੁੰਦੀਆਂ ਹਨ। ਤ੍ਰਿਯ ਭਾਵ ਕਰੀਏ ਇਸਤਰੀ, ਤੀਏ ਤੋਂ ਵੀ ਇਸਤਰੀ ਹੈ। ਤੋ ਜੋ ਇਸਤਰੀਆਂ ਹਨ ਸਾਧ ਸੰਗਤ ਜੀ ਉਹ ਆਕਰਸ਼ਿਤ ਹੋ ਰਹੀਆਂ ਹਨ, ਅਟਰੈਕਟ ਹੋ ਰਹੀਆਂ ਹਨ, ਲੋਭਿਤ ਹੋ ਰਹੀਆਂ ਹਨ। ਉਹਨਾਂ ਨੂੰ ਦੇਖ ਕੇ ਜਿਸ ਤਰ੍ਹਾਂ ਦੇ ਬਲਵਾਨ ਸੂਰਮੇ ਜੰਗੇ ਮੈਦਾਨ ਦੇ ਵਿੱਚ ਸੋਭ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਦ੍ਰਿਗ ਸਾਜਤ ਹੈ, ਅੱਖਾਂ ਸ਼ੋਭ ਰਹੀਆਂ ਹਨ। ਦ੍ਰਿਗ ਤੋਂ ਭਾਵ ਕਹੀਏ ਕਿ ਨੈਣ ਨਕਸ਼, ਅੱਖਾਂ ਜੋ ਹਨ ਉਹਨਾਂ ਦੀਆਂ ਉਹ ਇੰਨੀਆਂ ਸੁੰਦਰ ਹਨ ਕਿ ਸ਼ੋਭ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਿਰਗ ਲਾਜਤ ਹੈ, ਜਿਨ੍ਹਾਂ ਨੂੰ ਵੇਖ ਕੇ ਹਿਰਨ ਸ਼ਰਮਿੰਦੇ ਹੁੰਦੇ ਹਨ। ਸਾਧ ਸੰਗਤ ਜੀ, ਹਿਰਨ ਦੀਆਂ ਜੋ ਅੱਖਾਂ ਹਨ ਦੇਖਣ 'ਚ ਬਹੁਤ ਸੁੰਦਰ ਲੱਗਦੀਆਂ ਹਨ, ਪਰ ਉਹ ਯੋਧੇ ਸੂਰਮਿਆਂ ਦੀਆਂ ਜਿੱਦਾਂ ਅੱਖਾਂ ਜੰਗੇ ਮੈਦਾਨ ਦੇ ਵਿੱਚ ਦਿਖ ਰਹੀਆਂ ਹਨ, ਉਹਨਾਂ ਨੂੰ ਦੇਖ ਕੇ ਹਿਰਨ ਵੀ ਸ਼ਰਮਿੰਦੇ ਹੁੰਦੇ ਹਨ। ਹਾਲਾਂਕਿ ਉੱਥੇ ਹਿਰਨ ਖੜ੍ਹ ਕੇ ਸ਼ਰਮਿੰਦੇ ਨਹੀਂ ਹੋ ਰਹੇ, ਬਲਕਿ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਸ਼ੋਭਾ ਜੋ ਹੈ ਉਹ ਕਲਗੀਧਰ ਪਾਤਸ਼ਾਹ ਜੀ ਦੱਸ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਰਣੀ ਪਤ ਸੇ, ਹਿਰਨੀ ਦੇ ਪਤੀ ਹੀਰੇ ਹਿਰਨ ਵਰਗੇ ਹਨ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹਨ, ਜਿਵੇਂ ਹਿਰਨੀਆਂ ਦੇ ਪਤੀ ਹਿਰਨ ਹੁੰਦੇ ਹਨ, ਮੇਲ ਹਿਰਨ ਉਹਨਾਂ ਦੇ ਵਾਂਗਰ ਉਹ ਸੋਭ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਨਲਣੀ ਧਰ ਸੇ, ਨਲਣੀ ਤੋਂ ਭਾਵ ਕੀ ਕਿ ਕਵਲ ਦੇ ਫੁੱਲ ਨੂੰ ਧਾਰਨ ਕਰਨ ਵਾਲੇ ਸਰੋਵਰ ਵਰਗੇ ਗੰਭੀਰ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰੁਣਾ ਬੁੱਧ ਹੈ, ਕਰੁਣਾ ਦੇ ਸਮੁੰਦਰ ਹਨ, ਦਇਆ ਦੇ ਸਮੁੰਦਰ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਪ੍ਰਭਾ ਧਰ ਹੈ, ਸੁੰਦਰ ਪ੍ਰਭਾ ਨੂੰ ਧਾਰਨ ਕਰਨ ਵਾਲੇ ਹਨ। ਪ੍ਰਭਾ ਤੋਂ ਭਾਵ ਕਹੀਏ ਸਾਧ ਸੰਗਤ ਜੀ ਚਮਕ। ਉਹ ਜੋ ਯੋਧੇ ਸੂਰਮੇ ਹਨ ਉਹ ਸੁੰਦਰ ਚਮਕ ਵਾਲੇ ਹਨ, ਪ੍ਰਕਾਸ਼ ਵਾਲੇ ਹਨ, ਪ੍ਰਕਾਸ਼ ਨੂੰ ਧਾਰਨ ਕਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਲ ਕਾਰਨ ਹੈ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕਲਯੁਗ ਦੇ ਕਾਰਨ ਸਰੂਪ ਹਨ। ਕਲਯੁਗ ਨੂੰ ਸਾਧ ਸੰਗਤ ਜੀ ਖਤਮ ਕਰਨ ਵਾਸਤੇ ਹੀ ਉਹ ਜੋ ਯੋਧੇ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਉਤਰੇ ਹਨ। ਮਹਾਰਾਜ ਕਹਿੰਦੇ ਹਨ ਕਿ ਭਵ ਉਧਾਰਨ ਹੈ, ਸੰਸਾਰ ਦਾ ਪਾਰ ਉਤਾਰਨਾ ਕਰਨ ਵਾਲੇ ਹਨ। ਸਾਧ ਸੰਗਤ ਜੀ, ਉਹ ਜੋ ਹਨ ਉਹ ਸੰਸਾਰ ਦਾ ਪਾਰ ਉਤਾਰਾ ਕਰਨ ਵਾਲੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਦੀ ਦਿੱਖ ਹੈ। ਅੱਗੇ ਮਹਾਰਾਜ ਜੀ ਸ਼ਬਦ ਸਾਜਤ ਹੈ, ਸੁਸ਼ੋਭਿਤ ਛਵੀ ਵਾਲੇ ਹਨ, ਪ੍ਰਭਾਵਸ਼ਾਲੀ ਛਵੀ ਵਾਲੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸੁਰ ਲਾਜਤ ਹੈ, ਦੇਵਤੇ ਉਹਨਾਂ ਦੀ ਛਵੀ ਨੂੰ ਦੇਖ ਕੇ ਸ਼ਰਮਿੰਦੇ ਹੁੰਦੇ ਹਨ। ਇਸ ਤਰ੍ਹਾਂ ਦੇ ਸਾਧ ਸੰਗਤ ਜੀ ਅਵਤਾਰ ਧਾਰ ਕੇ ਆਏ ਹਨ, ਅਵਤਾਰੀ ਪੁਰਸ਼। ਉਹਨਾਂ ਦੀ ਛਵੀ ਨੂੰ ਦੇਖ ਕੇ ਜੋ ਦੇਵਤੇ ਲੋਕ ਹਨ ਉਹ ਵੀ ਸਾਧ ਸੰਗਤ ਜੀ ਸ਼ਰਮਿੰਦੇ ਹੋ ਰਹੇ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਵੀ ਸਾਧ ਸੰਗਤ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।